ਫਗਵਾੜਾ ਦੇ ਸਿਵਲ ਹਸਪਤਾਲ ਵਿੱਚ ਉਸ ਸਮੇਂ ਭਾਰੀ ਹੰਗਾਮਾ ਹੋ ਗਿਆ ਜਦੋਂ ਸਿਵਲ ਹਸਪਤਾਲ ਦੇ ਵਿੱਚ ਦਾਖਲ ਮਰੀਜ਼ ਕਰਨ ਕੁਮਾਰ ਨਿਵਾਸੀ ਪਿੰਡ ਖੋਰਮਪੁਰ ਨੇ ਗਲੂਕੋਜ਼ ਦੀ ਪਾਈਪ ਲਾ ਦਿੱਤੀ। ਮਰੀਜ਼ ਦੀ ਗੰਭੀਰ ਹਾਲਤ ਦੇਖ ਕੇ ਮਰੀਜ਼ ਨੂੰ ਡਾਕਟਰਾਂ ਵੱਲੋਂ ਜਲੰਧਰ ਰੈਫਰ ਕਰ ਦਿੱਤਾ ਗਿਆ, ਪਰ ਉਸ ਦੇ ਮਾਪੇ ਉਸ ਨੂੰ ਜਲੰਧਰ ਲੈ ਕੇ ਜਾਣ ਨੂੰ ਤਿਆਰ ਨਹੀਂ ਹੋਏ। ਦੱਸ ਦਈਏ ਕਿ ਮਰੀਜ਼ ਦੀ ਹਾਲਤ ਦੇਖ ਕੇ ਡਾਕਟਰ ਘਬਰਾ ਗਏ, ਕਿਉਂਕਿ ਡਾਕਟਰਾਂ ਮੁਤਾਬਿਕ ਕਰਨ ਨੇ ਸਲਫਾਜ਼ ਖਾਧੀ ਸੀ ਅਤੇ ਉਸ ਨੂੰ ਜਲਦ ਜਲੰਧਰ ਲੈ ਜਾਣ ਲਈ ਬਾਰ-ਬਾਰ ਕਹਿੰਦੇ ਰਹੇ। ਡਾਕਟਰਾਂ ਨੇ ਕਿਹਾ ਕਿ ਅਸੀਂ ਮਰੀਜ਼ ਨੂੰ ਰੈਫਰ ਕੀਤਾ ਹੈ ਅਤੇ ਸਾਡੀ ਜ਼ਿੰਮੇਵਾਰੀ ਨਹੀਂ, ਪਰ ਮਰੀਜ਼ ਤਾਂ ਆਪਣੇ ਲੱਗੇ ਗਲੂਕੋਜ਼ ਦੇ ਪਾਈਪ ਲਾ ਕੇ ਐਮਰਜੈਂਸੀ ਤੋਂ ਬਾਹਰ ਜਾ ਕੇ ਚਾਵਲ ਖਾਣ ਲੱਗ ਪਿਆ ਤੇ ਬਿਨਾਂ ਕਿਸੇ ਦੀ ਪਰਵਾਹ ਕੀਤੇ ਘਰ ਚਲਾ ਗਿਆ। ਕੀ ਮਰੀਜ਼ ਨੇ ਸਲਫਾਜ਼ ਖਾਧੀ ਸੀ, ਪਰ ਮਰੀਜ਼ ਡਾਕਟਰਾਂ ਨੂੰ ਸਲਫਾਜ਼ ਦੀ ਬੋਤਲ ਦਿਖਾ ਕੇ ਸਿਵਲ ਹਸਪਤਾਲ ਵਿੱਚ ਭਰਤੀ ਹੋਇਆ। ਆਓ ਦਿਖਾਉਂਦੇ ਹਾਂ ਕੀ ਕਹਿ ਰਹੀ ਹੈ ਸਿਵਲ ਹਸਪਤਾਲ ਦੀ ਡਾਕਟਰ ਡਾਕਟਰ ਕਿਰਨ। ਤੁਸੀਂ ਦੇਖ ਰਹੇ ਹੋ PHAGWARA ਐਕਸਪ੍ਰੈਸ ਨਿਊਜ਼ ਚੈਨਲ ਤੋਂ ਵਿਨੋਦ ਸ਼ਰਮਾ ਦੀ ਇਹ ਵਿਸ਼ੇਸ਼ ਰਿਪੋਰਟ।
ਇਹਨੂੰ ਮੇਰੀ ਗੱਲ ਸੁਣੋ, ਇਹਨੂੰ ਅਸੀਂ ਭੇਜਿਆ ਅੱਗੇ ਸਿਵਲ ਜਲੰਧਰ, ਠੀਕ ਹੈ? ਲੈ ਕੇ ਜਾਓ ਇਹਨੂੰ ਹੁਣੇ। ਸਾਡੀ ਕੋਈ ਜ਼ਿੰਮੇਵਾਰੀ ਨਹੀਂ ਜੇ ਇਹਨੂੰ ਕੁਛ ਹੋ ਗਿਆ ਮਰੀਜ਼ ਨੂੰ।
ਨਾਮ ਆ?
ਬਲਵੀਰ ਕੁਮਾਰ।
ਤੇ ਕੀ ਮਾਮਲਾ ਹੋਇਆ?
ਮਾਮਲਾ ਕੁਛ ਵੀ ਨਹੀਂ ਜੀ, ਮੈਂ ਤਾਂ ਕੰਮ ਤੇ ਸੀਗਾ ਤੇ ਮੁੰਡਾ ਪਤਾ ਨਹੀਂ, ਮੈਨੂੰ ਸਿਵਲ ਹਸਪੀਟਲ ਫੋਨ ਆਇਆ ਸੀ ਤੇ ਮੁੰਡੇ ਨੇ ਕੁਛ ਖਾ ਲਿਆ ਵਾ ਤੇ ਇੱਥੇ ਆ ਕੇ ਪਤਾ ਲੱਗਾ ਲੰਮੇ ਪਿਆ ਹੋਇਆ ਸੀਗਾ।
ਹੂੰ। ਹੂੰ। ਹੂੰ ਕੀ ਨਾਮ ਮੁੰਡੇ ਦਾ?
ਕਰਨ ਕੁਮਾਰ ਜੀ।
ਕੋਈ ਟੈਨਸ਼ਨ 'ਚ ਰਹਿੰਦਾ, ਕਿੱਦਾਂ ਸੀ?
ਟੈਨਸ਼ਨ ਤਾਂ ਕੋਈ ਨਹੀਂ ਜੀ ਹੈਗੀ, ਪਤਾ ਨਹੀਂ ਕੀ ਉਹਦੇ ਦਿਮਾਗ 'ਚ ਚੱਲਦਾ, ਸਾਨੂੰ ਤੇ ਆਪ ਨੀ ਸਮਝ ਲੱਗਦੀ। ਸਾਨੂੰ ਇੰਨਾ ਵਾ ਵੀ ਪਤਾ ਨਹੀਂ ਕੋਈ ਨਸ਼ਾ ਨੁਸ਼ਾ ਮਾੜਾ ਮੋਟਾ ਕਰਦਾ ਹੋਊਗਾ ਜਾਂ ਉਹਦੇ ਕਰਕੇ ਸ਼ਾਇਦ ਹੋ ਸਕਦਾ।
ਮੈਡਮ, ਜਿਹੜਾ ਸਲਫਾਸ ਦਾ ਪੇਸ਼ੈਂਟ ਆਇਆ, ਕੀ ਮਾਮਲਾ ਹੈਗਾ ਇਹ?
ਹਾਂਜੀ ਭਾਜੀ, ਸਾਡੇ ਕੋਲ ਤਕਰੀਬਨ ਪੌਣੇ ਕੁ ਗਿਆਰਾਂ ਵਜੇ ਪੇਸ਼ੈਂਟ ਆਉਂਦਾ ਹੈਗਾ ਤੇ ਉਹ ਆਪੇ ਖਾ ਕੇ ਅ, ਡੱਬੀ ਵੀ ਲੈ ਕੇ ਨਾਲ ਆਇਆ, ਇਕੱਲਾ ਹੀ ਆਇਆ ਹੈਗਾ।
ਹਾਂਜੀ।
ਤੇ ਉਹਨੇ ਸਾਨੂੰ ਕਿਹਾ ਕਿ ਮੈਂ ਦਵਾਈ ਖਾ ਲਈ ਹੈਗੀ, ਸਲਫੋਸ ਪੋਇਜ਼ਨ ਦੀ ਜਿਹੜੀ ਹੈਗੀ ਲੈ ਲਈ ਹੈਗੀ ਹੈ।
ਅੱਛਾ ਜੀ। ਅੱਛਾ ਜੀ।
ਤੇ ਜਦੋਂ ਅਸੀਂ ਉਹ ਡੱਬੀ ਦੇਖੀ ਤੇ ਫਿਰ ਅਸੀਂ ਉਹਦਾ ਫਟਾਫਟ ਟ੍ਰੀਟਮੈਂਟ ਜਿਹੜਾ ਸ਼ੁਰੂ ਕਰ ਦਿੱਤਾ ਤੇ ਅਸੀਂ ਉਹਦੇ ਫੋਨ ਉਹਦੇ ਕੋਲ ਸੀਗਾ, ਉਹ ਲੈ ਕੇ ਤੇ ਫੋਨ ਜਿਹੜਾ ਹੈਗਾ ਕਰਾਏ, ਉਹਦੇ ਰਿਸ਼ਤੇਦਾਰਾਂ ਨੂੰ ਫੋਨ ਕਰਵਾਏ ਹੈ, ਕੁਛ ਰਿਸ਼ਤੇਦਾਰ ਉਹਦੇ ਆਏ ਵੀ ਹੈਗੇ ਹੈ।
ਅੱਛਾ ਜੀ।
ਤੇ ਅਸੀਂ ਉਹਨੂੰ ਜਿਹੜਾ ਹੈਗਾ ਹਾਲਤ ਗੰਭੀਰ ਦੇਖਦੇ ਹੋਏ ਉਸ ਤੋਂ ਅੱਗੇ ਰੈਫਰ ਕੀਤਾ ਹੋਇਆ ਹੈ, ਕਿਉਂਕਿ ਇਹ ਫੋਸਜੀਨ ਗੈਸ ਇਹਦੇ ਵਿੱਚ ਬਣਦੀ ਹੈਗੀ, ਜਿਸ ਕਰਕੇ ਕਿ ਮਰੀਜ਼ ਨੂੰ ਜਿਹੜਾ ਜਾਨ ਦਾ ਖਤਰਾ ਵੀ ਹੋ ਜਾਂਦਾ ਹੈ ਤੇ ਕੁਝ ਘੰਟਿਆਂ ਦੇ ਅੰਦਰ ਹੀ ਜਿਹੜਾ ਪੇਸ਼ੈਂਟ ਹੈਗਾ ਆ ਉਹ ਅ, ਕਾਫੀ ਸੀਰੀਅਸ ਹਾਲਤ ਦੇ ਵਿੱਚ ਪਹੁੰਚ ਸਕਦਾ ਹੈ। ਤੇ ਅ, ਕਰਨ ਕੁਮਾਰ ਦੱਸਿਆ ਹੈਗਾ ਪੇਸ਼ੈਂਟ ਦਾ ਨਾਮ ਜੀ।
ਕੀ ਨਾਮ ਕੀ ਇਹਦਾ?
ਤੇ ਇਸ ਕਰਕੇ ਅਸੀਂ ਉਹਨਾਂ ਨੂੰ ਰੈਫਰ ਕੀਤਾ, ਬਟ ਹੁਣ ਜਿਹੜਾ ਹੈਗਾ ਆ ਪੇਸ਼ੈਂਟ ਜਿਹੜਾ ਸਾਡੀ ਗੱਲ ਨਹੀਂ ਮੰਨ ਰਹੇ ਹੈਗੇ ਤੇ ਰਿਸ਼ਤੇਦਾਰ ਵੀ ਜਿਹੜਾ ਨਹੀਂ ਲੈ ਕੇ ਜਾਣਾ ਚਾਹੁੰਦੇ ਹੈਗੇ। ਤੇ ਜੇਕਰ ਉਸ ਪੇਸ਼ੈਂਟ ਨੂੰ ਹੁਣ ਕੁਛ ਹੁੰਦਾ ਹੈਗਾ ਤੇ ਫਿਰ ਉਸ ਦੇ ਵਿੱਚ ਅਸੀਂ ਪ੍ਰਸ਼ਾਸਨ ਜਿਹੜਾ ਹੈਗਾ ਬੜਾ ਅਮ, ਅਸਮਰੱਥ ਹੋ ਜਾਏਗਾ, because ਸਾਡੇ ਕੋਲ ਵੈਂਟੀਲੇਟਰ ਫੈਸਿਲਿਟੀ ਜਿਹੜੀ ਹੈਗੀ ਨਹੀਂ ਹੁੰਦੀ ਹੈਗੀ। ਤੇ ਸੈਕਿੰਡ ਥਿੰਗ ਇਹ ਹੈਗੀ ਹੈ ਕਿ ਪੇਸ਼ੈਂਟ ਜਿਹੜਾ ਹੈ ਆਪਣੇ ਟਰੀਟਮੈਂਟ ਵੀ ਨਹੀਂ ਲੈ ਰਿਹਾ ਹੈਗਾ, ਸਾਰੇ ਉਹਨੇ ਨਾਲੀਆਂ ਨੂਲੀਆਂ ਜਿਹੜੀਆਂ ਕੱਢ ਕੇ ਆਪਣੀਆਂ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ ਹੈਗੀਆਂ ਤੇ ਇਸ ਕਰਕੇ ਸਾਡਾ ਅਸੀਂ ਕਾਫੀ ਜਿਹੜੇ ਹੈਲਪਲੈਸ ਫੀਲ ਕਰ ਰਹੇ ਹਾਂ।
ਠੀਕ।